ਇੱਕ ਵਾਰ ਚਾਰ ਮਿੱਤਰ ਇਕੱਠੇ ਕੁਝ ਖਾ ਪੀ ਰਹੇ ਸੀ, ਸ਼ਰਾਬ ਪੀ ਰਹੇ ਸੀ, ਇੰਜੋਏ ਕਰ ਰਹੇ ਸੀ, ਗੱਲਾਂ ਬਾਤਾਂ ਕਰ ਰਹੇ ਸੀ।
Sanjhe Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਗੱਲਾਂ ਕਰਦਿਆਂ ਕਰਦਿਆਂ ਲਗਭਗ ਸਾਰੀ ਰਾਤ ਬੀਤ ਗਈ। ਉਹ ਕਿਸੇ ਨਦੀ ਦੇ ਕਿਨਾਰੇ ਬੈਠੇ ਸੀ ਅਤੇ ਨਦੀ ਦੇ ਪਾਰ ਉਹਨਾਂ ਦਾ ਪਿੰਡ ਸੀ। ਤੜਕੇ ਜਿਹੇ ਉਹਨਾਂ ਨੂੰ ਫੀਲ ਹੋਇਆ ਕਿ ਹੁਣ ਉਹਨਾਂ ਨੂੰ ਘਰ ਜਾਣਾ ਚਾਹੀਦਾ ਹੈ ਅਤੇ ਸ਼ਰਾਬ ਦੇ ਨਸ਼ੇ ਸੀ ਅਤੇ ਉੱਥੇ ਨਾਲ ਬੰਨੀ ਇੱਕ ਕਿਸ਼ਤੀ ਦੇ ਵਿੱਚ ਬੈਠ ਗਏ। ਕਿਸ਼ਤੀ ਦੇ ਵਿੱਚ ਬੈਠ ਕੇ ਉਹ ਚੱਪੂ ਮਾਰਨ ਲੱਗੇ। ਚੱਪੂ ਮਾਰਦੇ ਸੀ, ਗੱਲਾਂ ਬਾਤਾਂ ਕਰਦੇ ਸੀ, ਇੰਝ ਲੱਗ ਰਿਹਾ ਸੀ ਉਹ ਆਪਣਾ ਸਫ਼ਰ ਤੈਅ ਕਰਦੇ ਨੇ। ਕਾਫੀ ਦੇਰ, ਘੰਟਾ ਦੋ ਘੰਟੇ ਉਹ ਚੱਪੂ ਮਾਰਦੇ ਰਹੇ, ਪਰ ਅਚਾਨਕ ਸਵੇਰ ਦੀ ਜਿਹੜੀ ਰੌਸ਼ਨੀ ਆਉਣੀ ਸ਼ੁਰੂ ਹੋਈ ਅਤੇ ਉਹ ਕੀ ਦੇਖਦੇ ਨੇ ਕਿ ਉਹ ਕਿਸ਼ਤੀ ਤਾਂ ਇੱਕ ਪੋਲ ਨਾਲ ਬੰਨੀ ਹੋਈ ਸੀ। ਉਹ ਸਾਰੀ ਰਾਤ ਚੱਪੂ ਮਾਰਦੇ ਮਾਰਦੇ ਕਿਸ਼ਤੀ ਨੂੰ ਪੋਲ ਦੇ ਆਲੇ ਦੁਆਲੇ ਹੀ ਘੁਮਾਉਂਦੇ ਰਹਿ ਗਏ। ਇੰਝ ਲੱਗਿਆ ਕਿ ਉਹ ਸਫ਼ਰ ਤੈਅ ਕਰ, ਸਫ਼ਰ ਕੋਈ ਵੀ ਨਹੀਂ ਹੋਇਆ। ਕਈ ਵਾਰ ਸਾਡੀ ਜ਼ਿੰਦਗੀ ਵੱਲ ਜਦੋਂ ਅਸੀਂ ਝਾਤੀ ਮਾਰਦੇ ਹਾਂ, ਸਾਡੀ ਜ਼ਿੰਦਗੀ ਵੀ ਸਾਨੂੰ ਇੱਦਾਂ ਕੁ ਦੀ ਲੱਗਦੀ ਹੈ ਕਿ ਬਚਪਨ ਤੋਂ ਲੈ ਕੇ ਅਸੀਂ ਕਿੰਨਾ ਕੁਛ ਕਰਦੇ ਹਾਂ ਬੁਢਾਪੇ ਤੱਕ, ਜੋ ਵੀ ਸਮਾਜ ਦਾ ਸੈਟਅਪ ਹੈ, ਪਰ ਅਖੀਰ 'ਚ ਅਸੀਂ ਮਹਿਸੂਸ ਕਰਦੇ ਹਾਂ ਕਿ ਹੋਇਆ ਤਾਂ ਕੁਝ ਵੀ ਨਹੀਂ। ਅਸੀਂ ਮੌਤ ਤੋਂ ਵੀ ਡਰਦੇ ਹਾਂ, ਜਾਣਾ ਵੀ ਨਹੀਂ ਚਾਹੁੰਦੇ। ਇਹ ਜ਼ਿੰਦਗੀ ਨੂੰ ਇਸ ਤਰ੍ਹਾਂ ਸਮਝਣਾ ਜੇ ਆਪਾਂ ਸ਼ੁਰੂ ਕਰੀਏ ਕਿ ਜ਼ਿੰਦਗੀ ਸਾਡੀ ਇੱਕ ਬੀਜ ਰੂਪ ਦੇ ਵਿੱਚ ਸ਼ੁਰੂ ਹੁੰਦੀ ਹੈ। ਜਿਸ ਤਰ੍ਹਾਂ ਦਾ ਬੀਜ ਅਸੀਂ ਲੈ ਕੇ ਜ਼ਿੰਦਗੀ ਨੂੰ ਸ਼ੁਰੂ ਕੀਤਾ, ਵਾਪਸ ਅਸੀਂ ਬੀਜ ਹੀ ਬਣਨਾ ਹੈ ਅਗਲੇ ਜਨਮ ਲਈ। ਅਤੇ ਇਹਨਾਂ ਦੋਹਾਂ ਬੀਜ ਦੇ ਗੁਣ ਧਰਮ ਦਾ ਜੇ ਅਸੀਂ ਫਰਕ ਪਾ ਦਈਏ ਤਾਂ ਜੀਵਨ ਸਫਲ ਹੋ ਗਿਆ। ਜੇ ਅਸੀਂ ਉਹੋ ਜਿਹੇ ਗੁਣ ਧਰਮ ਲੈ ਕੇ ਸੰਸਾਰ ਨੂੰ ਛੱਡ ਗਏ ਤਾਂ ਸ਼ਾਇਦ ਕਿਤੇ ਮੰਨਣਾ ਪਏਗਾ ਕਿ ਜੀਵਨ ਵਿਅਰਥ ਗਿਆ। ਇੱਦਾਂ ਦੀਆਂ ਸਟੋਰੀਆਂ ਇੱਕ ਇਸ਼ਾਰਾ ਹੁੰਦੀਆਂ ਨੇ, ਇਸ਼ਾਰਾ ਜੋ ਸਾਨੂੰ ਆਪਣੀ ਜ਼ਿੰਦਗੀ ਲਈ ਸੋਚ ਵਿਚਾਰ ਕੇ ਆਪਣੀ ਜ਼ਿੰਦਗੀ ਨੂੰ ਹੋਰ ਬਿਹਤਰ ਬਣਾਉਣ 'ਚ ਸਹਾਇਤਾ ਕਰਦੀਆਂ ਨੇ। ਅਗਲੀ ਸਟੋਰੀ ਨਾਲ ਫਿਰ ਮਿਲਾਂਗੇ। ਬਹੁਤ ਬਹੁਤ ਧੰਨਵਾਦ।
Sanjhe Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।